ਆ ਇੱਥੇ ਪਾਣੀ ਮਾਮਾ ਇੱਥੇ ਤੇ ਕਿੰਨਾ ਕਿੰਨਾ ਆ।
ਉਹ ਉੱਥੇ ਪਈ ਦੀ ਸੀ।
ਜਿੱਥੇ ਲੰਮਾ ਪਾਇਆ।
ਹਾਏ ਮੇਰਾ ਸ਼ੇਰ ਮਾ/ਰਿਆ ਗਿਆ, ਹਾਏ ਮੇਰਾ ਸ਼ੇਰ ਮਾ/ਰਿਆ ਗਿਆ।
ਕੀ ਕਹਿੰਦਾ ਸੀ ਉੱਥੇ ਵੀ ਮਤਲਬ ਕਿ ਠੀਕ ਠਾਕ ਆ, ਵਧੀਆ ਕੰਮ ਮਿਲ ਗਿਆ?
ਵਧੀਆ ਸੀ।
ਖੁਸ਼ ਸੀ ਉੱਥੇ ਕੰਮ ਤੋਂ?
ਹਾਏ ਖੁਸ਼ ਸੀ ਆ, ਵੀਡੀਓ ਦੀਆਂ ਆਈਆਂ ਫੜਿਆ ਸੀ। ਹਾਏ ਤਿੰਨ ਲੱਖ ਚੱਕਿਆ ਲਿਮਟ। ਹਾਏ
ਫੜ ਕੇ, ਹਾਂਜੀ ਹਾਂਜੀ।
ਤੇ ਪੈੜੀ ਸੀ ਮੇਰੀ ਇੱਥੇ ਮਰਿਆ ਮਨਜੀਤ ਸਿੰਘ ਜਿਹੜਾ ਦਸੂਏ ਵਾਲਾ, ਉਹਦੀ ਪੰਜ ਕੁ ਸਾਲ ਗੱਡੀ ਚਲਾਈ।
ਹਾਂਜੀ। ਮੈਂ ਦੇਖਿਆ।
ਹਾਏ ਤੇਰੀਏ, ਹਾਏ ਹਾਏ।
ਆਉਣ ਬਾਰੇ ਕੀ ਕਹਿੰਦਾ ਸੀ ਫਿਰ?
ਹਾਏ ਅਜੇ ਤੇ ਹੁਣ ਹੀ ਗਿਆ ਸੀ, ਗੱਡੀ ਪੁੱਠੀ ਹੋ ਗਈ ਏ। ਮੇਰੇ ਪੁੱਤ ਨੂੰ ਗੱਡੀ ਚੋਂ ਕੱਢ। ਹਾਏ ਮੇਰਾ ਸ਼ੇਰ ਮਾ/ਰਿਆ ਗਿਆ, ਹਾਏ ਮੇਰਾ ਸ਼ੇਰ ਮਾ/ਰਿਆ ਗਿਆ।
ਕੀ ਕਹਿੰਦਾ ਸੀ ਉੱਥੇ ਵੀ ਮਤਲਬ ਕਿ ਠੀਕ ਠਾਕ ਆ, ਵਧੀਆ ਕੰਮ ਮਿਲ ਗਿਆ?
ਵਧੀਆ ਸੀ।
ਖੁਸ਼ ਸੀ ਉੱਥੇ ਕੰਮ ਤੋਂ?
ਹਾਏ ਖੁਸ਼ ਸੀ ਆ, ਵੀਡੀਓ ਦੀਆਂ ਆਈਆਂ। ਕਹਿੰਦਾ ਮੰਮੀ ਮੇਰਾ ਲਾਇਸੈਂਸ ਬਣ ਜਾਏਗਾ ਫਿਰ ਮੈਂ ਗੱਡੀ ਚਲਾਉਣੀ ਹੈ, ਮੈਂ ਨਹੀਂ ਫੜਨੀ ਗੱਡੀ।
ਹੈਲਪਰ ਵੀ ਹੋਣਾ ਫਿਰ, ਹੈਲਪਰ ਹੀ ਜਿੱਦਾਂ ਹੁੰਦੇ ਨਾਲ ਗੱਡੀ ਸਿੱਖਦੇ।
ਕੰਮ ਤੇ ਜਾਂਦਾ ਨਾ ਭੇਜੀ ਰੋਟੀ ਖਾਧੀ ਆ। ਮੈਂ ਕਿਹਾ ਉਹ ਤੇਜ਼ ਮੀਂਹ ਪੈ ਕੇ ਹਟਿਆ ਏ, ਠੰਡ ਏ। ਮੈਂ ਬਹਿ ਗਈ ਆ ਟੀਵੀ ਦੇ ਅੱਗੇ। ਕਹਿੰਦਾ ਡੈਡੀ, ਮੈਂ ਕਿਹਾ ਡੈਡੀ ਅੰਦਰ ਏ। ਹਾਏ ਮੇਰਿਆ ਬੱਚਾ, ਮੇਰਿਆ ਬੱਚਾ, ਹਾਏ ਰੱਬਾ ਕਿਸੇ ਮਾਂ ਦਾ ਪੁੱਤ ਨਾ ਖੋਈ। ਹਾਏ ਮੈਨੂੰ ਸੱਟੂ ਮਾਰੀ ਰੱਬਾ। ਅਰਦਾਸਾਂ ਕਰਨੀਆਂ ਬਾਬਾ ਦੀਪ ਸਿੰਘ ਜੀ, ਗੁਰੂ ਰਾਮਦਾਸ ਜੀ, ਮੇਰੇ ਬੱਚੇ ਤੇ ਪਰਦੇਸਾਂ 'ਚ ਮਿਹਰ ਭਰਿਆ ਹੱਥ ਰੱਖੀ। ਸਭ ਦੇ ਬੱਚਿਆਂ ਦਾ, ਸਭ ਦੇ ਬੱਚਿਆਂ ਨੂੰ ਕਾਰੋਬਾਰ ਦੇਈਂ ਆ ਮੇਰੇ ਰੱਬਾ।
ਜੀ, ਤੁਹਾਡਾ ਬੇਟਾ ਕਦੋਂ ਬਾਹਰ ਗਿਆ ਸੀਗਾ?
ਬਾਈ ਚ ਗਿਆ ਉਹ।
ਨੌਵੇਂ ਮਹੀਨੇ।
ਹਾਂਜੀ, ਨੌਵੇਂ ਮਹੀਨੇ।
ਕਿਹੜੇ ਸ਼ਹਿਰ 'ਚ?
ਲਿਸਬਨ ਸ਼ਹਿਰ।
ਲਿਸਬਨ ਸ਼ਹਿਰ।
ਲਿਸਬਨ ਸ਼ਹਿਰ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਮੌਤ ਇਸ ਤਰ੍ਹਾਂ ਹੋਈ ਹੈ?
ਸਾਨੂੰ ਪਰਸੋਂ ਪਤਾ ਲੱਗ ਗਿਆ, ਨੌ ਵਜੇ ਉਹਦੀ ਗੱਲ ਹੋਈ ਆ। ਸਵੇਰੇ ਛੇ ਵਜੇ ਆਏ ਆ ਸਾਨੂੰ ਕਹਿਣ।
ਜਿੰਨਾ ਮੈਂ ਫੋਨ ਕੀਤਾ ਨਾ, ਮੇਰੀ ਭਾਬੀ ਲੱਗਦੀ, ਉਹਦਾ ਭਰਾ ਹੀ
ਹਾਂਜੀ, ਜਿਹਨਾਂ ਦੇ ਜਿਹਨਾਂ ਫੋਨ ਕੀਤਾ
ਕਿਸ ਤਰ੍ਹਾਂ ਕੀ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ ਸੀਗਾ?
ਉੱਥੇ।
ਐਕਸੀਡੈਂਟ ਹੀ ਹੋਇਆ ਉਹਦਾ।
ਕੰਮ ਤੋਂ ਆਉਂਦੇ ਹਨ ਪਏ।
ਗੱਡੀ ਪਲਟੀ ਆ।
ਪੰਜ ਜਾਣੇ ਹਨ।
ਕਿੰਨੇ ਬੱਚੇ ਤੁਹਾਡੇ?
ਮੇਰੇ ਬੱਚੇ ਨੇ।
ਦੋ ਕਾਕੇ ਨੇ।
ਛੋਟਾ ਸੀ ਵੱਡਾ ਸੀ?
ਮਲੇਸ਼ੀਆ।
ਇਹ ਛੋਟਾ।
ਛੋਟਾ ਹੀ।
ਤਜਿੰਦਰ ਸਿੰਘ ਛੋਟਾ ਸੀ ਜਿਹੜਾ ਮਰਿਆ।
ਤੁਸੀਂ ਆਪ ਕੀ ਕੰਮ ਕਾਰ ਕਰਦੇ ਹੋ?
ਖੇਤੀ।
ਖੇਤੀਬਾੜੀ ਥੋੜ੍ਹੀ ਜਿਹੀ ਪੈਲੀ ਸੀ ਬਸ, ਕਿੱਲਾ ਡੇਢ।
ਹਾਏ ਮੱਝ ਰੱਖੀ।
ਆਖਰੀ ਵਾਰ ਤੁਹਾਡੀ ਆਪਣੇ ਪੁੱਤ ਨਾਲ ਕਦੋਂ ਗੱਲ ਹੋਈ ਸੀ?
ਸਾਡੀ
ਆਖਰੀ ਵਾਰੀ ਉਦੋਂ ਪਰਸੋਂ ਹੀ ਨੌ ਵਜੇ ਹੋਈ ਆ ਰਾਤ ਨੂੰ।
ਕੀ ਕਹਿੰਦਾ ਸੀ?
ਕੁਛ ਨਹੀਂ ਉਹਨੇ ਕਿਹਾ ਹੈਗਾ, ਜਿੱਦਾਂ ਠੀਕ ਠਾਕ ਹਾਲ ਚਾਲ ਪੁੱਛਿਆ ਉਹਨੇ ਬਸ।
ਜਸਪਿੰਦਰ ਕੌਰ ਜੀ, ਤੁਹਾਡੇ ਬ੍ਰਦਰ ਦੀ ਜਿਹੜੀ ਪੁਰਤਗਾਲ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਦੁਰਘਟਨਾ ਹੋ ਗਈ, ਕੀ ਮਾਮਲਾ ਹੋਇਆ ਸੀ ਸਾਰਾ, ਪਰ ਕਿੱਦਾਂ ਗਿਆ ਸੀ ਵਿਦੇਸ਼ ਦੇ ਵਿੱਚ ਇੱਥੇ ਤਾਂ
ਹਾਂਜੀ ਜੀ, ਇੱਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜੇ ਜਾਂਦੇ ਨੇ। ਕਰਜ਼ਾ ਚੱਕ ਕੇ ਭੇਜਿਆ ਉਹਨੂੰ। ਅਜੇ ਉਹਨੂੰ ਸਵਾ ਸਾਲ ਵੀ ਨਹੀਂ ਹੋਇਆ ਉੱਥੇ ਗਏ ਨੂੰ। ਹੁਣ ਹੀ ਉਹਨੂੰ ਕੰਮ ਮਿਲਿਆ ਸੀ, ਕੰਮ ਤੋਂ ਆ ਰਿਹਾ ਸੀ ਅਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ, ਜਿਹਦੇ 'ਚ ਉਹਦੀ ਡੈਥ ਹੋ ਗਈ ਔਨ ਸਪੋਟ।
ਕਾਹਦੇ ਵਿੱਚ ਸੀ?
ਇਹ ਕਾਰ ਦੇ ਵਿੱਚ ਆ ਰਿਹਾ ਸੀ ਜੀ। ਹਾਂਜੀ।
ਆਖਰੀ ਵਾਰੀ ਤੁਹਾਡੀ ਗੱਲ ਹੋਈ ਉਹਨਾਂ ਭਰਾ ਆਪਣੇ?
ਹਾਂ, ਨਹੀਂ, ਇਹਨਾਂ ਦੀ ਮੰਮੀ ਦੀ ਹੋਈ ਹੈ ਗੱਲ, ਕਿਉਂਕਿ ਮੇਰੀ ਨਹੀਂ ਹੋ ਪਾਈ। ਅਤੇ ਮੈਨੂੰ ਤਾਂ ਇਹੀ ਪਤਾ ਲੱਗਾ ਕਿ ਵੀ ਉਹਦੀ ਡੈਥ ਹੋ ਗਈ ਹੈ। ਹਾਂਜੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਹਾਂਜੀ, ਅਸੀਂ ਇਹੀ ਕਹਾਂਗੇ ਕਿ ਸਾਡਾ, ਮੇਰਾ ਕਹ ਲਓ ਭਰਾ, ਸਾਡਾ ਬੱਚਾ, ਸਾਨੂੰ ਛੇਤੀ ਤੋਂ ਛੇਤੀ ਉਹਦੀ ਲਾਸ਼ ਸਾਡੇ ਤੱਕ, ਡੈੱਡ ਬੋਡੀ ਪਹੁੰਚੇ, ਤਾਂ ਜੋ ਅਸੀਂ ਉਹਨੂੰ ਅਖੀਰੀ ਵਾਰ ਵੀ ਦੇਖ ਸਕੀਏ, ਕਿਉਂਕਿ ਇੰਨੀ ਦੂਰ ਬੈਠਿਆਂ ਇੱਕ ਮਾਂ ਬਾਪ ਦੀ, ਸਾਰੇ ਭੈਣ ਭਰਾਵਾਂ ਦੀ ਹਾਲਤ ਕਿਹੋ ਜਿਹੀ ਹੁੰਦੀ, ਅਸੀਂ ਤੁਹਾਨੂੰ ਉਹ ਬਿਆਨ ਹੀ ਨਹੀਂ ਕਰ ਸਕਦੇ। ਸਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਖੋਹ ਲਿਆ ਆ। ਤੁਸੀਂ ਸਾਡੀ ਇਹੀ ਡਿਮਾਂਡ ਹੈ ਕਿ ਸਾਨੂੰ ਸਾਡਾ ਬੱਚਾ ਸਾਡੇ ਤੱਕ ਪਹੁੰਚਾ ਦਿਓ ਜਿਸ ਤਰੀਕੇ।
ਆਇਆ ਰਾਤ ਨੂੰ ਅੱਠ ਵਜੇ ਨੇ।
ਹਾਂਜੀ।
ਉੱਦਾਂ ਮੈਨੂੰ ਸਾਢੇ ਨੌ ਫੋਨ ਕਰਦਾ ਸੀ ਜਦੋਂ ਕੰਮ ਤੋਂ ਆਉਂਦਾ ਸੀ। ਰੋਜ਼ ਹੀ ਉਹਨੇ ਮੈਨੂੰ ਰਾਤ ਨੂੰ ਫੋਨ ਕਰਨਾ ਹੀ ਕਰਨਾ ਏ। ਮੈਨੂੰ ਕਹਿੰਦਾ, ਮੰਮੀ ਤੂੰ ਸੁੱਤੀ ਨਹੀਂ? ਮੈਂ ਕਿਹਾ, ਨਹੀਂ ਤੇਜੀ, ਮੈਂ ਨਹੀਂ ਅਜੇ ਸੁੱਤੀ, ਜੇ ਉਹਦਾ ਨਹੀਂ ਫੋਨ ਆਉਣਾ ਤਾਂ ਮੈਂ ਕਰ ਲੈਣਾ। ਮੈਨੂੰ ਕਹਿੰਦਾ, ਰੋੜਿਆਂ ਦਾ ਮੁੰਡਾ ਆਇਆ ਇੱਥੇ ਗੰਗਾ ਚੱਕ ਤੋਂ, ਕਹਿੰਦਾ ਮੰਮੀ ਮੇਰਾ ਲਾਇਸੈਂਸ ਭੇਜ ਦੇਈ, ਨਾਲੇ ਮੇਰੀ ਚੈਨੀ ਭੇਜ ਦੇਈ, ਚਾਂਦੀ ਦੀ ਸੀ ਇੱਥੇ ਪਈ। ਅਤੇ ਮੈਂ ਕਿਹਾ, ਮੈਂ ਤੇਜ ਕੱਪੜੇ ਭੇਜਾਂ? ਕਹਿੰਦਾ, ਨਾ ਮੰਮੀ ਕੱਪੜੇ ਨਾ ਭੇਜੀ, ਮੈਂ ਇੱਥੋਂ ਹੀ ਲੈ ਲੈਣੇ ਨੇ। ਕਹਿੰਦਾ, ਮੰਮੀ ਰੋਟੀ ਖਾਧੀ ਆ? ਮੈਂ ਕਿਹਾ, ਆਹੋ ਖਾ ਲਈ ਅਸੀਂ, ਜੁੱਲਿਆਂ 'ਚ ਵੜ ਗਏ ਆ ਮੈਂ, ਅੱਜ ਠੰਡੇ ਮੀਂਹ ਪਿਆ ਏ। ਬਸ ਇੰਨੀ ਗੱਲ ਹੋਈ ਮੇਰੇ ਨਾਲ ਆਖਰੀ ਆਖਰੀ ਇੰਨੀ ਗੱਲ ਹੋਈ ਏ।
ਮੌਤ ਦੀ ਸੂਚਨਾ ਜਿਹੜੀ ਕਿਹਨੇ ਦਿੱਤੀ ਸੀ ਉੱਥੇ ਤੁਹਾਨੂੰ?
ਹਾਏ, ਮੌਤ ਦੀ ਸੂਚਨਾ ਮੇਰੀ ਭਾਬੀ ਲੱਗਦੀ ਇੱਥੋਂ ਗੰਗਾ ਚੱਕੋਂ, ਉਹਦਾ ਭਰਾ ਸੀ ਉੱਥੇ, ਉਹਨੇ ਹੀ ਕੰਮ 'ਤੇ ਲਵਾਇਆ ਸੀ ਉਹਨੂੰ। ਉਹਨੇ ਆਪਣੀ ਭੈਣ ਨੂੰ ਤਿੰਨ ਵਜੇ ਦੱਸ ਦਿੱਤਾ, ਉਹ ਮੈਨੂੰ ਛੇ ਵਜੇ ਇੱਥੇ ਦੱਸਣ ਆਈ ਏ। ਪਰ ਮੈਂ ਤਿੰਨ ਵਜੇ ਉੱਠ ਪਈ ਹਾਂ, ਸਾਢੇ ਤਿੰਨ ਦਾ ਅਲਾਰਮ ਏ ਮੇਰਾ, ਮੈਨੂੰ ਸੁੱਝ ਗਈ ਏ। ਮੈਂ ਤਿੰਨ ਵਜੇ ਉੱਠ ਪਈ ਹਾਂ, ਮੈਂ ਇਸ਼ਨਾਨ ਕੀਤਾ, ਪਾਠ ਕੀਤਾ, ਚਾਰ ਪਾਠ ਜਪੁਜੀ ਸਾਹਿਬ ਦੇ ਕੀਤੇ ਨੇ। ਮੈਂ ਅਰਦਾਸ ਕੀਤੀ ਏ, ਬੰਗਲਾ ਸਾਹਿਬ ਤੋਂ ਪਾਠ ਲੱਗਾ ਏ, ਮੈਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਤਜਿੰਦਰ ਦੇ ਮਿਹਰ ਭਰਿਆ ਹੱਥ ਰੱਖੀ ਸਿਰ 'ਤੇ, ਸਭ ਦੇ ਬੱਚਿਆਂ ਦੇ ਸਿਰ 'ਤੇ ਹੱਥ ਮਿਹਰ ਭਰਿਆ ਰੱਖੀ ਬਾਬਾ ਦੀਪ ਸਿੰਘ ਜੀ। ਮੈਂ ਰੋਜ਼ ਇਹੋ ਹੀ ਅਰਦਾਸ ਕਰਨੀ। ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ, ਮੇਰਾ ਬੱਚੇ ਨੇ ਮੁੱਕ ਜਾਣਾ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਹਾਏ, ਮੈਂ ਕਹਿੰਦੀ ਹਾਂ ਜਿੰਨੀ ਛੇਤੀ ਮੇਰੇ ਪੁੱਤ ਦੀ ਲਾਸ਼ ਘੱਲ ਦੋ। ਹਾਏ, ਮੈਂ ਆਪਣੇ ਪੁੱਤ ਨੂੰ ਸ਼ੇਰਾ ਬਣ ਲਾਂ। ਹਾਏ, ਮੈਂ ਆਪਣੇ ਪੁੱਤ ਨੂੰ ਸ਼ੇਰਾ ਬਣ ਲਾਂ। ਮੇਰਾ ਪੁੱਤ ਪੱਚੀਆਂ ਸਾਲਾਂ ਦਾ, ਮੈਂ ਬੜੇ ਵਕਤਾਂ ਨਾਲ ਪਾਲੇ ਸੀ। ਹਾਏ, ਮੇਰਾ ਪੁੱਤ ਮੇਰਾ ਵਸਾਹ ਨਹੀਂ ਸੀ ਖਾਂਦਾ।